ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ, ਯਾਨੀ ਜੋਤਿਸ਼ ਤਰਕ ਨਾਲ। ਤਰਕ ਮੀਨਸ ਕਿ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਕਿਉਂ ਇਸ ਤਰ੍ਹਾਂ, ਕਿਉਂ ਸਾਡੇ ਨਾਲ, ਕਿਉਂ ਕੋਈ ਵੀ ਦੁਰਘਟਨਾ, ਕੋਈ ਵੀ ਘਟਨਾ, ਕੋਈ ਵੀ ਚੀਜ਼ ਜਦੋਂ ਤੁਹਾਡੀ ਜ਼ਿੰਦਗੀ 'ਚ ਰਿਪੀਟ ਹੁੰਦੀ ਹੈ, ਤੁਹਾਡੇ ਦਿਨ 'ਚ ਵਾਰ-ਵਾਰ ਹੋ ਰਹੀ ਹੈ, ਤਾਂ ਚੈੱਕ ਕਰੋ ਕਿ ਸਾਡੀ ਰੂਟੀਨ ਕੀ ਹੈ, ਕਿਉਂ ਸਾਡਾ ਇਹ ਨੁਕਸਾਨ ਹੋ ਰਿਹਾ ਹੈ ਜਾਂ ਹੋਇਆ ਹੈ। ਉਹ ਚੀਜ਼ ਅਗਲੇ ਦਿਨ ਨਾ ਕਰੋ, 2-4 ਦਿਨ ਬੰਦ ਕਰ ਦਿਓ, ਭਾਵੇਂ ਉਹ ਕਿੰਨੀ ਵੀ ਚੰਗੀ ਕਿਉਂ ਨਾ ਹੋਵੇ। ਚੰਗੀ ਮਾੜੀ ਅਸੀਂ ਡਿਸਾਈਡ ਨਹੀਂ ਕਰਦੇ। ਚੰਗਾ ਚੰਗਾ ਇਹ ਨਹੀਂ ਕਿ ਦੁਨੀਆਦਾਰੀ ਕਹਿੰਦੀ ਆ ਇਹ ਚੰਗਾ ਏ ਤਾਂ ਉਹ ਚੰਗਾ ਏ। ਸਾਡੇ ਲਈ ਜੋ ਚੰਗਾ ਏ ਉਹ ਚੰਗਾ ਏ। ਮਤਲਬ ਜੋ ਚੀਜ਼, ਜੋ ਘਟਨਾ, ਈਵਨ ਕਿ ਦਿੱਤਾ ਹੋਇਆ ਕਿਸੇ ਤਰ੍ਹਾਂ ਦਾ ਕੰਮ, ਕਿਸੇ ਤਰ੍ਹਾਂ ਦਾ ਕਈ ਵਾਰੀ ਕੀਤਾ ਗਿਆ ਪੁੰਨ, ਮਾਈਂਡ ਨਾ ਕਰਿਓ, ਨੇਕੀਆਂ ਬਹੁਤੇ ਲੋਕਾਂ ਨੂੰ ਰਾਸ ਨਹੀਂ ਆਉਂਦੀਆਂ, ਤਾਂ ਥੋੜੀ ਦੇਰ ਲਈ ਬੰਦ ਕਰਕੇ ਦੇਖ ਲਓ। ਨੇਕੀਆਂ ਬੰਦ ਕਰਨ ਦਾ ਮਤਲਬ ਇਹ ਨਹੀਂ ਕਿ ਬਦਮਾਸ਼ੀ ਕਰਨੀ ਸ਼ੁਰੂ ਕਰ ਦਿਓ। ਨੋ, ਆ ਸਿਰਫ ਆਪਣੇ ਕੰਮ ਨਾਲ ਮਤਲਬ ਰੱਖੋ। ਕੁਦਰਤ ਨੇ ਜਿਹਨੂੰ ਪੈਦਾ ਕੀਤਾ ਏ, ਉਹ ਉਹਦੇ ਲਈ ਆਪ ਹੀ ਪ੍ਰਬੰਧ ਕਰ ਦਿੰਦਾ ਏ। ਮੈਂ ਕਿਤੇ ਪੜ੍ਹਿਆ ਸੀ, ਕਹਿੰਦੇ ਵਿਦੇਸ਼ ਤੋਂ ਤੁਸੀਂ ਪੰਛੀਆਂ ਨੂੰ ਕੁਝ ਪਾ ਨਹੀਂ ਸਕਦੇ। ਉਹ ਕਹਿੰਦੇ ਆ ਕਿ ਤੁਸੀਂ ਇਹਨਾਂ ਨੂੰ ਨਿਕੰਮੇ ਬਣਾ ਰਹੇ ਹੋ। ਕਿਉਂ ਨਿਕੰਮੇ ਬਣਾ ਰਹੇ ਹੋ ਇਹਨਾਂ ਨੂੰ? ਇਹਨਾਂ ਨੂੰ ਕੁਦਰਤ ਨੇ ਮਿਹਨਤ ਕਰਕੇ ਚੁਗ ਕੇ ਖਾਣ ਦਾ ਇੱਕ ਹੁਨਰ ਦਿੱਤਾ ਹੋਇਆ ਹੈ ਤੇ ਤੁਸੀਂ ਉਹਦੇ ਹੁਨਰ ਨੂੰ ਖਰਾਬ ਕਰ ਰਹੇ ਹੋ। ਤੇ ਅਸੀਂ ਕੀ ਕਰ ਰਹੇ ਹਾਂ? ਫ੍ਰੀ ਦੇ ਕੇ ਚੀਜ਼ ਖਾਣ ਦੀ ਆਦਤ ਨਾਲ ਲੋਕਾਂ ਦੀਆਂ ਆਦਤਾਂ ਖਰਾਬ ਕਰ ਰਹੇ ਹਾਂ। ਫ੍ਰੀ ਦਾ ਆ, ਫ੍ਰੀ ਦਾ ਆ ਤੇ ਫ੍ਰੀ ਦਾ ਆ, ਤੇ ਅਸੀਂ ਉਸ ਨੂੰ ਸਾਰੀ ਉਮਰ ਦੇ ਲਈ ਆਪਣੇ ਸਿਰ ਤੇ ਬਿਠਾ ਲੈਂਦੇ ਆ ਕਿ ਇਹ ਸਾਨੂੰ ਫ੍ਰੀ ਦਾ ਆ ਚੀਜ਼ ਦੇਣਗੇ। ਕਿਉਂ ਲੈਣੀ ਹੈ ਬਈ ਫ੍ਰੀ ਦੀ? ਮੰਗਤੇ ਹਾਂ ਅਸੀਂ, ਕਿਉਂ ਲੈਣਾ ਫ੍ਰੀ ਦਾ ਕੁਝ? ਹਾਂ, ਅਗਰ ਅਸੀਂ ਟੈਕਸ ਦੇ ਰਹੇ ਹਾਂ, ਅਸੀਂ ਸਭ ਕੁਝ ਸਰਕਾਰ ਨੂੰ ਜਾਂ ਕਿਸੇ ਚੀਜ਼ ਨੂੰ ਜਾਂ ਕਿਸੇ ਨੂੰ ਦੇ ਰਹੇ ਹਾਂ, ਤਾਂ ਸਾਡਾ ਹੱਕ ਬਣਦਾ ਹੈ ਤੇ ਹੱਕ ਮੰਗਣਾ ਚਾਹੀਦਾ ਹੈ। ਕਿਉਂ ਛੱਡਣਾ ਹੈ ਆਪਣਾ ਹੱਕ? ਕਿਤਾਬੀ ਚੀਜ਼ਾਂ, ਕਿਤਾਬੀ ਗੱਲਾਂ ਸਿਰਫ ਕਿਤਾਬਾਂ 'ਚ ਹੀ ਸ਼ੋਭਦੀਆਂ ਨੇ। ਬੜੀਆਂ ਚੰਗੀਆਂ ਚੰਗੀਆਂ ਗੱਲਾਂ ਆਪਾਂ ਹਰ ਰੋਜ਼ ਸੁਣਦੇ ਹਾਂ, ਕਰਦੇ ਹਾਂ, ਦੇਖਦੇ ਹਾਂ, ਪੜ੍ਹਦੇ ਹਾਂ। ਗੁੱਡ ਮਾਰਨਿੰਗ ਕਿਸੇ ਦੀ ਆਉਂਦੀ ਹੈ, ਬੜੇ ਵਧੀਆ ਸ਼ਬਦ ਲਿਖੇ ਹੁੰਦੇ, ਵਾਹ ਜੀ ਵਾਹ, ਬੜੀ ਵਧੀਆ ਗੱਲ ਹੈ, ਉੱਥੇ ਛੱਡਤੀ, ਕਿਉਂਕਿ ਅਪਣਾ ਹੀ ਨਹੀਂ ਸਕਦੇ ਅਸੀਂ। ਹੋਰ ਤਰ੍ਹਾਂ ਦੇ ਸਿਆਪੇ ਸਾਡੀ ਜ਼ਿੰਦਗੀ 'ਚ ਮੁੱਕਣਗੇ ਤਾਂ ਅਸੀਂ ਉਹ ਚੀਜ਼ਾਂ ਨੂੰ, ਗੱਲਾਂ ਨੂੰ ਅਪਣਾਵਾਂਗੇ। ਇੱਕ ਵੀ ਚੀਜ਼ ਨਹੀਂ ਜੀ ਅਪਣਾ ਸਕਦੇ। ਅਪਣਾ ਕੀ ਸਕਦੇ ਹਾਂ ਅਸੀਂ? ਅਸੀਂ ਇਹ ਅਪਣਾ ਸਕਦੇ ਹਾਂ ਕਿ ਜਿੱਦਾਂ ਦੇ ਅਸੀਂ ਹਾਂ, ਉਦਾਂ ਦਾ ਹੀ ਸਾਨੂੰ ਹਰ ਕੋਈ ਉਸੇ ਤਰੀਕੇ ਨਾਲ ਅਸੈਪਟ ਕਰੇ। ਕਿਉਂ ਅਸੀਂ ਦੂਜੇ ਦੇ ਅਨੁਸਾਰ ਆਪਣੇ ਆਪ ਨੂੰ ਬਦਲੀਏ? ਕਿਉਂ ਅਸੀਂ ਦੂਜੇ ਅਨੁਸਾਰ ਆਪਣੇ ਆਪ ਨੂੰ ਚੇਂਜ ਕਰੀਏ ਕਿ ਇਹਨੂੰ ਤੇ ਇਹ ਵਧੀਆ ਲੱਗਦਾ, ਇਸ ਕਰਕੇ ਅਸੀਂ ਆਹ ਵਧੀਆ ਬਣ ਕੇ ਦਿਖਾਉਂਦੇ ਹਾਂ? ਕਿਉਂ ਬਈ, ਜਿੱਦਾਂ ਦੇ ਹਾਂ, ਵਧੀਆ ਘਟੀਆ ਤੇ ਕੋਈ ਹੁੰਦੀ ਹੋਈ ਨਹੀਂ ਚੀਜ਼, ਕਿਉਂਕਿ ਉਸ ਦਾ ਬਣਾਇਆ ਹੋਇਆ ਇਨਸਾਨ ਵਧੀਆ ਘਟੀਆ ਕਿਵੇਂ ਹੋ ਸਕਦਾ ਹੈ?
ਉਸਨੇ ਬਹੁਤ ਹੀ ਹਰ ਕਿਸੇ ਨੂੰ ਵੱਡੇ ਵੱਡੇ ਭੰਡਾਰ ਗੁਣਾਂ ਦੇ ਭਰ ਕੇ ਦਿੱਤੇ ਆ। ਬਸ ਸਾਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ। ਪਰ ਸਾਨੂੰ ਆਦਤ ਪੈ ਜਾਂਦੀ ਹੈ, ਜੇ ਕਿਤੇ ਉਹਨੇ ਆਹ ਬੰਦ ਕਰਤਾ ਤੇ ਮੇਰਾ ਕੀ ਹੋਏਗਾ, ਜੇ ਉਹਨੇ ਆਹ ਕਰਤਾ ਤੇ ਮੇਰਾ ਕੀ ਹੋਏਗਾ। ਕਿਤੇ ਨਾ ਕਿਤੇ ਅਜੀਬ ਜਿਹਾ ਡਰ ਸਾਨੂੰ ਡਰਾ ਜ਼ਰੂਰ ਦਿੰਦਾ ਹੈ, ਪਰ ਸੱਚ ਜਾਣੋ, ਇੱਕ ਰਸਤਾ ਬੰਦ ਹੋਵੇ, ਕੁਦਰਤ ਚਾਰ ਰਸਤੇ ਖੋਲ੍ਹ ਦਿੰਦੀ ਹੈ। ਤੇ ਹੋ ਸਕਦਾ ਉਹ ਬੰਦ ਦੀ ਉਡੀਕ ਵਿੱਚ ਬਹੁਤ ਸਾਰੇ ਗੋਲਡਨ ਦਰਵਾਜ਼ੇ ਤੁਹਾਡੇ ਖੁੱਲਣ ਤੋਂ ਰੁਕੇ ਹੋਏ ਨੇ। ਇਹ ਸੱਚਾਈ ਹੈ, ਮੇਰੀ ਜ਼ਿੰਦਗੀ ਦਾ ਐਕਸਪੀਰੀਅੰਸ ਹੈ ਕਿ ਜਦੋਂ ਅਸੀਂ ਕੁਝ ਚੀਜ਼ਾਂ ਕਿਸੇ ਚੀਜ਼ ਦੇ ਡਰ ਲਈ ਕਿ ਕਿਤੇ ਉਹ ਲੈ ਹੀ ਨਾ ਲਵੇ, ਮੇਰਾ ਗੁਜ਼ਾਰਾ ਕਿੱਥੋਂ ਹੋਏਗਾ, ਕਿਤੇ ਅਗਰ ਉਹਨਾਂ ਨੇ ਆਹ ਕਹਿ ਦਿੱਤਾ ਤਾਂ ਅਸੀਂ ਕੀ ਕਰਾਂਗੇ, ਇਹ ਡਰ, ਇਸ ਡਰ ਦੇ ਅੰਦਰ ਜਦੋਂ ਅਸੀਂ ਜ਼ਿੰਦਗੀ ਜਿਉਂਦੇ ਆ ਨਾ, ਤਾਂ ਸੱਚ ਜਾਣੋ ਕੁਦਰਤ ਸਾਨੂੰ ਫਿਰ ਉਸਦੇ ਘੇਰੇ ਅੰਦਰ ਹੀ ਬੰਨ੍ਹ ਕੇ ਰੱਖਦੀ ਹੈ ਕਿ ਨਿਕਲਣਾ ਹੀ ਨਹੀਂ ਚਾਹੁੰਦੇ। ਕੋਸ਼ਿਸ਼ ਤੇ ਕਰੋ, ਕੋਸ਼ਿਸ਼ ਤੇ ਕਰੋ ਆਪਣੇ ਤਰੀਕੇ ਨਾਲ ਜ਼ਿੰਦਗੀ ਜਿਉਣ ਦੀ, ਠੀਕ ਹੈ? ਚਲੋ, ਅੱਜ 19 ਮਈ 2024, ਦਿਨ ਐਤਵਾਰ ਦਾ, ਤਿਥੀ ਇਕਾਦਸ਼ੀ ਹੈ। ਦੁਪਹਿਰ ਨੂੰ 1:51 ਮਿੰਟ ਤੱਕ ਇਕਾਦਸ਼ੀ ਤਿਥੀ ਰਹੇਗੀ। ਹਸਤ ਨਕਸ਼ਤਰ ਵਿੱਚ ਚੰਦਰ ਮਹਾਰਾਜ ਚੱਲਣਗੇ, ਐਤਵਾਰ ਦਾ ਦਿਨ ਹੈ ਤੇ ਹਸਤ ਨਕਸ਼ਤਰ ਰਾਤ ਨੂੰ ਸਵੇਰੇ ਤੜਕੇ ਤੱਕ ਅਗਲੇ ਦਿਨ ਚੱਲਣ ਵਾਲਾ ਹੈ। ਕੰਨਿਆ ਰਾਸ਼ੀ ਵਿੱਚ ਚੰਦਰਮਾ ਨੇ ਜੀ ਅੱਜ ਫਿਰ ਗ੍ਰਹਿਣ ਯੋਗ ਲੱਗਣਾ ਹੈ। ਭਦਰਾ 1:51 ਮਿੰਟ ਤੱਕ ਰਹੇਗੀ ਦੁਪਹਿਰ ਦੇ ਤੇ ਮੋਹਣੀ ਇਕਾਦਸ਼ੀ ਵਰਤ ਕਿਹਾ ਜਾਂਦਾ ਹੈ। ਤੇ ਸਭ ਤੋਂ ਜ਼ਰੂਰੀ ਗੱਲ ਜਿਹੜੀ ਮੇਨ, ਅੱਜ ਸ਼ੁੱਕਰ ਬ੍ਰਿਖ ਰਾਸ਼ੀ ਵਿੱਚ ਚਲੇ ਜਾਣਗੇ 8:42 ਤੇ। ਸ਼ੁੱਕਰ ਦਾ ਬ੍ਰਿਖ ਰਾਸ਼ੀ ਵਿੱਚ ਜਾਣਾ, ਦੇਖੋ ਧਿਆਨ ਨਾਲ ਸੁਣਿਓ, ਜਿਹੜਾ ਗ੍ਰਹਿ ਆਪਣੇ ਘਰ ਜਾਂਦਾ ਹੈ ਉਸ ਘਰ ਦੀ ਵਰਿੱਧੀ ਕਰਦਾ ਹੈ, ਜਿਸ ਰਾਸ਼ੀ ਨੂੰ ਦੇਖਦਾ ਹੈ ਉਸ ਤੇ ਆਪਣਾ ਅਸਰ ਪਾਉਂਦਾ ਹੈ। ਜੇ ਉਹਦਾ ਆਪਣਾ ਘਰ ਹੋਵੇ ਤਾਂ ਉਸ ਨੂੰ ਆਪਣੀ ਨਿਗਰਾਨੀ ਹੇਠ ਰੱਖਦਾ ਹੈ ਤਾਂ ਉਸ ਨੂੰ ਨੁਕਸਾਨ ਤੋਂ ਬਚਾਉਂਦਾ ਹੈ, ਤੇ ਜਿਸ ਘਰ 'ਚ ਜਾਂਦਾ ਹੈ, ਬੈਠਦਾ ਹੈ, ਤਾਂ ਉਸ ਚੀਜ਼ ਦੀ ਖੁਸ਼ੀ ਉਸ ਚੀਜ਼ ਨੂੰ ਡਬਲ ਕਰਦਾ ਹੈ, ਹੈਨਾ? ਲੌਜੀਕ ਸਮਝਿਓ। ਤੇ ਇਸ ਤੋਂ ਬਾਅਦ ਤੁਸੀਂ ਕੁਝ ਚੀਜ਼ਾਂ ਨੂੰ ਮਹਿਸੂਸ ਕਰਿਓ ਇਸ ਹਫਤੇ ਕਿ ਕਿੱਦਾਂ ਕੀ ਕੀ ਹੋਇਆ, ਕਿ ਕਿਸ ਤਰ੍ਹਾਂ ਅਸੀਂ ਚੀਜ਼ਾਂ ਨੂੰ ਇਸ ਮਹੀਨੇ, ਮਤਲਬ ਜਿੰਨੀ ਦੇਰ ਸ਼ੁੱਕਰ ਜੋ ਹੈ ਉਹ ਇਸ ਰਾਸ਼ੀ ਵਿੱਚ ਰਹਿਣ ਵਾਲਾ ਹੈ। ਹੁਣ ਮੈਂ ਤੁਹਾਨੂੰ ਦੱਸ ਵੀ ਦਿੰਨੀ ਆ ਕਿ ਸ਼ੁੱਕਰ ਕਿੰਨੀ ਤਰੀਕ ਤੱਕ ਜੋ ਹੈ ਬ੍ਰਿਖ ਰਾਸ਼ੀ ਵਿੱਚ ਰਹੇਗਾ। 19 ਮਈ ਤੋਂ ਤਕਰੀਬਨ 12 ਜੂਨ ਤੱਕ, 19 ਮਈ ਤੋਂ 12 ਜੂਨ ਤੱਕ, ਇੱਕ ਮਹੀਨਾ ਹੀ ਲਾ ਲਓ, ਥੋੜੇ ਜਿਹੇ ਦਿਨ ਘੱਟ, ਬ੍ਰਿਖ ਰਾਸ਼ੀ ਵਿੱਚ, ਬ੍ਰਿਖ ਰਾਸ਼ੀ ਦੀ ਆਪਣੀ ਰਾਸ਼ੀ ਤਾਂ ਬੜੇ ਅੱਛੇ ਕੰਮ ਕਰਵਾ ਸਕਦਾ ਹੈ। ਸੂਰਜ, ਸ਼ੁੱਕਰ ਤੇ ਗੁਰੂ ਦੀ ਯੁਤੀ ਬਣੇਗੀ, ਹੈਨਾ? ਇਸ ਦੇ ਅਨੁਸਾਰ, ਗ੍ਰਹਿਾਂ ਦੇ ਅਨੁਸਾਰ ਕੀ ਪ੍ਰਭਾਵ ਪਵੇਗਾ ਤੇ ਇਸ ਬਾਰੇ ਆਪਾਂ ਜਾਣਦੇ ਹਾਂ। ਸਭ ਰਾਹੂ ਕਾਲ ਦਾ ਟਾਈਮ ਤੁਹਾਨੂੰ ਦੱਸ ਦਈਏ, 4:30 ਵਜੇ ਤੋਂ ਲੈ ਕੇ 6 ਵਜੇ ਦਾ ਟਾਈਮ ਰਾਹੂ ਕਾਲ ਦਾ ਹੈ। ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਧਨ ਦਾ ਮਾਲਕ, ਸ਼ੁੱਕਰ ਬਿਜ਼ਨਸ ਦਾ ਮਾਲਕ, ਸ਼ੁੱਕਰ ਸਾਡੀ ਲਗਜ਼ਰੀ ਲਾਈਫ ਦਾ ਕਾਰਕ ਚਲੇ ਗਿਆ ਧਨ ਸਥਾਨ ਵਿੱਚ। ਬੇਸ਼ੱਕ ਸੂਰਜ ਨਾਲ ਯੁਤੀ ਬਣਾ ਰਿਹਾ, ਸੂਰਜ ਬੁੱਧ ਸ਼ੁੱਕਰ ਦੀ, ਸੂਰਜ ਤੇ ਬ੍ਰਹਿਸਪਤ ਦੀ ਯੁਤੀ ਅੱਛੀ ਮੰਨੀ ਜਾਂਦੀ ਹੈ। ਤੇ ਜਦੋਂ ਮੇਸ਼ ਤੋਂ ਨਿਕਲ ਕੇ ਸ਼ੁੱਕਰ ਦੇ ਘਰ ਬੁੱਧ ਨੇ ਜਾਣਾ ਨਾ, ਉਦੋਂ ਜ਼ਿਆਦਾ ਅੱਛਾ ਹੋ ਜਾਣਾ। ਉਹ ਜਾਏਗਾ ਸ਼ਾਇਦ 31 ਮਈ ਨੂੰ, ਹਨਾ? 31 ਮਈ ਨੂੰ ਸ਼ਾਇਦ ਚੇਂਜ ਹੋਣਾ ਹੈ, ਬੁੱਧ ਨੇ ਬ੍ਰਿਖ ਰਾਸ਼ੀ 'ਚ ਜਾਣਾ ਹੈ।
ਤਾਂ ਉਦੋਂ ਤੱਕ ਥੋੜਾ ਜਿਹਾ ਸਕਿਨ ਪ੍ਰੋਬਲਮ ਤੋਂ ਬਚਣਾ, ਥੋੜਾ ਜਿਹਾ ਪੈਸੇ ਦੀ ਕਮੀ ਤਾਂ ਨਹੀਂ ਰਹੇਗੀ, ਪਰ ਪੈਸੇ ਦੇ ਲੈਣ ਦੇਣ ਧਿਆਨ ਨਾਲ ਕਰ ਲੈਣਾ ਹੈ। ਤੇ ਬਾਕੀ ਗੁਰੂ ਤੇ ਸ਼ੁੱਕਰ ਦੀ ਯੁਤੀ ਜੋ ਹੈ, ਇਹ ਤੁਹਾਨੂੰ ਕਿਸੇ ਪਰੇਸ਼ਾਨੀ ਵਿੱਚ ਨਾ ਪਾਵੇ। ਤਾਂ ਕੇਸਰ ਦੀ ਡੱਬੀ ਆਪਣੇ ਕੋਲ ਰੱਖ ਲਓ ਤੇ ਕੇਸਰ ਕਦੇ-ਕਦੇ ਤੁਸੀਂ ਮੱਥਾ ਜੀਭ ਧੁੰਨੀ ਤੇ ਵੀ ਲਾਓ, ਠੀਕ, ਇਹਦੇ ਨਾਲ ਅੱਛਾ ਹੋ ਜਾਊਗਾ। ਤੇ ਅਗਰ ਤੁਸੀਂ ਗਾਂ ਨੂੰ ਹਰਾ ਚਾਰਾ ਪਾਉਂਦੇ ਹੋ ਤਾਂ ਹੋਰ ਵੀ ਅੱਛਾ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲੇ, ਬ੍ਰਿਖ ਰਾਸ਼ੀ ਦੇ ਲਈ ਜੋ ਸ਼ੁੱਕਰ ਆਪਣੇ ਘਰ 'ਚ ਗਿਆ, ਬੜਾ ਵਧੀਆ ਹੈ ਨਾ, ਕੋਈ ਆਪਣੇ ਘਰ 'ਚ ਜਾਂਦਾ ਹੈ। ਸ਼ੁੱਕਰ ਦਾ ਆਪਣੇ ਘਰ 'ਚ ਜਾਣਾ ਰਿਸ਼ਤਿਆਂ ਲਈ ਚੰਗਾ, ਮਨੋਬਲ ਲਈ ਚੰਗਾ, ਪਰਸਨੈਲਿਟੀ ਲਈ ਚੰਗਾ। ਸੋਸ਼ਲ ਮੀਡੀਆ ਵਿੱਚ ਕੰਮ ਕਰਦੇ ਹੋ, ਫਿਲਮ ਇੰਡਸਟਰੀ 'ਚ ਕੰਮ ਕਰਦੇ ਹੋ, ਤੁਸੀਂ ਕਿਤੇ ਬਾਣੀ ਨਾਲ ਸੰਬੰਧਿਤ ਕੋਈ ਮਿਊਜ਼ਿਕ ਦਾ ਕੰਮ ਕਰਦੇ ਹੋ, ਤਾਂ ਉਹਦੇ ਲਈ ਤੁਹਾਡੇ ਲਈ ਬਹੁਤ ਅੱਛਾ ਹੋਣ ਵਾਲਾ ਹੈ। ਜਦੋਂ ਬੁੱਧ ਆ ਕੇ ਬੈਠੇਗਾ ਤਾਂ ਹੋਰ ਵਧੀਆ ਪ੍ਰੋਫਿਟ, ਫਾਇਦਾ ਤੁਹਾਨੂੰ ਦੇਵੇਗਾ। ਪਰ ਸ਼ੁੱਕਰ ਲਗਨ 'ਚ ਬੈਠਾ ਰਿਸ਼ਤੇ ਜੋ ਖਰਾਬ ਹੋਏ ਆ, ਉਹਨਾਂ ਨੂੰ ਸਹੀ ਕਰਨ ਦਾ ਸਹੀ ਤਰੀਕੇ ਨਾਲ ਤੁਹਾਨੂੰ ਰਸਤੇ ਵੀ ਦਿਖਾਏਗਾ ਤੇ ਸਭ ਕੁਝ ਸਹੀ ਹੋ ਵੀ ਜਾਏਗਾ। ਚਲੋ, ਇਹਦੇ ਲਈ ਹੁਣ ਤੁਸੀਂ ਖੂਬ ਸਾਰਾ ਪਰਫਿਊਮ ਲਗਾਉਣਾ ਹੈ, ਵੈਲ ਡਰੈਸਡ ਰਹਿਣਾ ਤਾਂ ਕਿ ਸ਼ੁੱਕਰ ਦਾ ਪ੍ਰਭਾਵ ਤੁਹਾਨੂੰ ਹੋਰ ਸ਼ੁਭ ਮਿਲੇ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਨੇ ਕੀ ਕਰਨਾ ਹੈ ਜੀ? ਸ਼ੁੱਕਰ ਤੁਹਾਡੇ ਜੋ ਹੈ ਇਨਕਮ ਦਾ, ਜੋ ਤੁਹਾਡੇ 12ਵੇਂ ਖਾਨੇ ਦਾ ਖਰਚੇ ਦਾ ਮਾਲਕ ਹੈ ਤੇ 12ਵੇਂ ਸਥਾਨ 'ਚ ਹੀ ਚਲਾ ਗਿਆ, ਨਾਲ ਤੁਹਾਡੀ ਸੋਚ ਦਾ ਮਾਲਕ ਵੀ ਹੈ। ਤਾਂ ਹੁਣ ਦੇਖੋ, ਭਾਵੇਂ ਤੁਹਾਡਾ ਮਿੱਤਰ ਹੀ ਹੈ ਸ਼ੁੱਕਰ, ਪਰ ਸੋਚ ਤੇ ਔਲਾਦ ਦਾ ਵਿਦੇਸ਼ ਲਈ ਬਹੁਤ ਅੱਛਾ ਹੋ ਜਾਏਗਾ। ਤੁਹਾਡੀ ਔਲਾਦ ਦੀ ਵਿਦੇਸ਼ 'ਚ ਸੈਟਿੰਗ ਲਈ ਅੱਛਾ ਹੋ ਜਾਏਗਾ। ਤੁਹਾਡੇ ਆਪਣੇ ਲਈ ਜੋ ਤੁਸੀਂ ਵਿਦੇਸ਼ ਜਾਣ ਲਈ ਰਸਤੇ ਬਣਾ ਰਹੇ ਸੀ, ਉਹ ਤੁਹਾਡੇ ਹੁਣ ਖੁੱਲ ਜਾਣਗੇ। ਵਾਧੂ ਖੱਜਲ ਖੁਆਰੀ ਤੁਹਾਨੂੰ ਰਿਲੈਕਸ ਉਸ ਤੋਂ ਮਿਲਣ ਵਾਲੀ ਹੈ ਤੇ ਪ੍ਰੇਮ ਸੰਬੰਧਾਂ ਵਿੱਚ ਜੋ ਪਈਆਂ ਦੂਰੀਆਂ ਸੀ, ਉਹ ਹੁਣ ਠੀਕ ਹੋਣ ਵਾਲੀਆਂ ਨੇ। ਕਹਿਣ ਦਾ ਮਤਲਬ ਕਿ ਤੁਹਾਡੇ ਲਈ ਵੀ ਕੋਈ ਨੁਕਸਾਨ ਨਹੀਂ ਕਰਨ ਵਾਲਾ ਇੱਥੇ ਸ਼ੁੱਕਰ, ਪਰ ਕਪੂਰ ਦੀ ਟਿੱਕੀ ਕਦੇ-ਕਦੇ ਘਰ 'ਚ ਲਾਉਂਦੇ ਰਹੋ, ਆਪਣੇ ਕੋਲ ਰੱਖਦੇ ਰਹੋ, ਤਾਂ ਕਿ ਇਹ ਸ਼ੁੱਕਰ ਦਾ ਹੋਰ ਵੀ ਜ਼ਿਆਦਾ ਸ਼ੁਭ ਫਲ ਤੁਹਾਨੂੰ ਮਿਲੇ। ਅਗਲੀ ਰਾਸ਼ੀ ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਦੇਖੀਏ ਤਾਂ ਸ਼ੁੱਕਰ ਇਨਕਮ ਦਾ ਮਾਲਕ ਹੈ, ਇਨਕਮ ਦੇ ਘਰ 'ਚ ਚਲਾ ਗਿਆ ਤਾਂ ਇਨਕਮ ਤਾਂ ਦੇਵੇਗਾ। ਸੁੱਖ ਦਾ ਮਾਲਕ ਹੈ ਤਾਂ ਸੁੱਖ ਸਥਾਨ ਦਾ ਮਾਲਕ ਇਨਕਮ, ਯਾਨੀ ਸੁੱਖਾਂ ਤੋਂ ਇਨਕਮ ਤੇ ਚਾਰ ਪਹੀਆ ਵਾਹਨ ਦਾ ਸੁੱਖ ਦੇਣ ਲਈ ਸ਼ੁੱਕਰ ਦਾ ਇੱਥੇ ਬੈਠਣਾ ਬਹੁਤ ਜ਼ਿਆਦਾ ਲਾਭ ਤੇ ਅੱਛਾ ਫਲ ਤੁਹਾਨੂੰ ਦੇ ਸਕਦਾ ਹੈ। ਪਰੇਸ਼ਾਨੀ ਸਿਰਫ ਇਹ ਆ ਕਿ ਕਿਸੇ ਵੀ ਔਰਤ ਨਾਲ ਝਗੜੇ ਤੋਂ ਬਚਣਾ ਚਾਹੀਦਾ, ਔਰਤਾਂ ਨੂੰ ਆਪਸੀ ਝਗੜੇ ਤੋਂ ਵੀ ਬਚਣਾ ਚਾਹੀਦਾ। ਘਰੇਲੂ ਪਰੇਸ਼ਾਨੀ ਥੋੜੀ ਵਧਣ ਵਾਲੀ ਹੈ ਤੁਹਾਡੀ, ਕਿਉਂਕਿ ਮਿੱਤਰ ਨਾ ਹੋਣ ਕਰਕੇ, ਛੇਵੇਂ ਤੋਂ ਛੇਵੇਂ ਖਾਨੇ ਦਾ ਮਾਲਕ ਹੋਣ ਕਰਕੇ ਕੋਈ ਐਲੀਗੇਸ਼ਨ, ਤੋਹਮਤ, ਕੋਈ ਪਰੇਸ਼ਾਨੀ, ਕੋਈ ਔਰਤ ਦੁਆਰਾ ਕੋਈ ਬਦਨਾਮੀ, ਇਦਾਂ ਦੀ ਕੋਈ ਪਰੇਸ਼ਾਨੀ, ਆਲੇ ਦੁਆਲੇ ਕਿਸੇ ਨੇ ਕਿਹਾ, ਕਿਸੇ ਨੇ ਕੀਤਾ, ਕਿਸੇ ਦੀ ਗੱਲ ਕਿਸੇ ਦੇ ਸਿਰ, ਕਿਸੇ ਦੇ ਮੋਢੇ ਬੰਦੂਕ ਰੱਖ ਕੇ ਚਲਾਉਣੀ, ਐਦਾਂ ਦੀਆਂ ਗੱਲਾਂ ਮਨ ਨੂੰ ਪਰੇਸ਼ਾਨ ਕਿ ਇੱਧਰੋਂ ਘੁਮਾਉਣ ਦੀ ਬਜਾਏ ਸਹੀ ਕਰਨ ਲਈ ਅਸੀਂ ਚਾਰ ਜਗ੍ਹਾ ਹੋਰ ਖਰਾਬ ਕਰ ਜਾਵਾਂਗੇ। ਤਾਂ ਥੋੜਾ ਜਿਹਾ ਕੀ ਕਰਨਾ ਹੈ, ਥੋੜਾ ਜਿਹਾ ਇਹਨੂੰ ਸ਼ੁੱਕਰ ਨੂੰ ਹੋਰ ਸ਼ੁਭ ਕਰਨ ਦੇ ਲਈ ਤੁਸੀਂ ਕਪੂਰ ਦੀ ਟਿੱਕੀ ਆਪਣੇ ਕੋਲ ਪਰਸ 'ਚ ਰੱਖ ਲੈਣੀ ਹੈ ਤੇ ਘਰ 'ਚ ਵੀ ਰੱਖ ਸਕਦੇ ਹੋ।
ਲਿਓ ਯਾਨੀ ਸਿੰਘ ਰਾਸ਼ੀ ਵਾਲਿਆਂ ਦੇ ਲਈ ਜੋ ਸੂਰਜ ਦੇ ਨਾਲ ਸ਼ੁੱਕਰ ਦਾ ਬੈਠਣਾ, ਤੁਹਾਡੇ ਲਗਨ ਦੇ ਮਾਲਕ ਦੇ ਨਾਲ ਪਰਾਕਰਮ ਸਥਾਨ ਦੇ ਮਾਲਕ ਦਾ ਬੈਠਣਾ, ਛੋਟੇ ਭਾਈ ਭੈਣ ਦਾ ਬੈਠਣਾ, ਤਾਂ ਇਹ ਵੀ ਤੁਹਾਡੇ ਲਈ ਸ਼ੁਭ ਹੀ ਹੈ, ਕੋਈ ਨੁਕਸਾਨ ਨਹੀਂ ਕਰਨ ਵਾਲਾ। ਬਸ ਧਿਆਨ ਇਹ ਚੀਜ਼ ਦਾ ਰੱਖਣਾ ਹੈ ਤੁਸੀਂ ਕਿ ਜੋ ਸ਼ੁੱਕਰ ਤੁਹਾਡੇ ਤੀਜੇ ਖਾਨੇ ਦਾ ਮਾਲਕ ਹੈ, ਪਰ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਸਰਕਾਰੇ ਦਰਬਾਰੇ ਨੇਮ ਫੇਮ ਬਚਿਆ ਰਵੇ, ਸਿਹਤ ਅੱਛੀ ਰਵੇ, ਬੁਖਾਰ ਵਗੈਰਾ ਤੰਗ ਨਾ ਕਰੇ, ਗਰਮੀ ਦੀ ਵਜ੍ਹਾ ਨਾਲ ਬੈਕ ਪੇਨ 'ਚ ਪ੍ਰੋਬਲਮ ਨਾ ਹੋਵੇ। ਤਾਂ ਇਹਨਾਂ ਚੀਜ਼ਾਂ ਦੇ ਲਈ ਤੁਸੀਂ ਇੱਕ ਤਾਂ ਧੁੱਪ 'ਚ ਸਿਰ ਢੱਕ ਕੇ ਰੱਖੋ, ਫਲਾਂ ਵਾਲੇ ਬੂਟੇ, ਫੁੱਲਾਂ ਵਾਲੇ ਬੂਟੇ ਘਰ 'ਚ ਲਗਾਓ, ਉਹਨਾਂ ਨੂੰ ਹਰ ਰੋਜ਼ ਪਾਣੀ ਦਿਓ, ਬੂਟੇ ਨਾ ਸੁੱਕਣ ਦਿਓ। ਇਹਦੇ ਨਾਲ ਸ਼ੁੱਕਰ ਬੁੱਧ ਬਹੁਤ ਖਰਾਬ ਹੋ ਜਾਂਦੇ ਆ, ਠੀਕ ਆ? ਤਾਂ ਇਹ ਕੰਮ ਤੁਸੀਂ ਕਰਨਾ ਹੈ ਤੇ ਇੱਕ ਵਾਈਟ ਕਲਰ ਦਾ ਰੁਮਾਲ ਪਰਫਿਊਮ ਲਗਾ ਕੇ ਖੂਬ ਸਾਰਾ ਆਪਣੇ ਕੋਲ ਰੱਖ ਲੈਣਾ, ਸ਼ੁਭ ਫਲ ਮਿਲੇਗਾ ਪੂਰਾ ਮਹੀਨਾ। ਵਰਗੋ, ਕੰਨਿਆ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਜੀ ਆਪਾਂ, ਕੰਨਿਆ ਰਾਸ਼ੀ ਵਾਲਿਆਂ ਦੇ ਲਈ ਜੋ ਸ਼ੁੱਕਰ ਦਾ ਨੌਵੇਂ ਸਥਾਨ ਵਿੱਚ ਜਾਣਾ ਕੋਈ ਜ਼ਿਆਦਾ ਨਾ ਫਾਇਦਾ ਨਾ ਨੁਕਸਾਨ ਕਹਿ ਸਕਦੇ ਹਾਂ ਆਪਾਂ। ਧਨ ਦਾ ਮਾਲਕ ਆਪਣੇ ਤੋਂ 8ਵੇਂ ਸਥਾਨ ਵਿੱਚ ਚਲਾ ਗਿਆ ਏ ਤੇ ਤੁਹਾਡੀ ਕਿਸਮਤ ਦਾ ਮਾਲਕ ਆਪਣੇ ਘਰ ਵਿੱਚ ਬੈਠਾ ਏ, ਤਾਂ ਵਿਦੇਸ਼ ਯਾਤਰਾ, ਲੌਂਗ ਯਾਤਰਾ, ਬੱਚਿਆਂ ਨਾਲ ਘੁੰਮਣ ਫਿਰਨ ਜਾਣ ਦਾ ਪ੍ਰੋਗਰਾਮ ਬਹੁਤ ਅੱਛੇ ਤਰੀਕੇ ਨਾਲ ਤੁਸੀਂ ਹੈਂਡਲ ਕਰ ਲਵੋਗੇ, ਜਾਓਗੇ। ਇੱਕਦਮ ਪ੍ਰੋਗਰਾਮ ਬਣ ਸਕਦਾ ਕਿਤੇ ਜਾਣ ਦਾ, ਤਾਂ ਇਹ ਤੁਹਾਡੇ ਮਨ ਨੂੰ ਖੁਸ਼ੀ ਦੇਵੇਗਾ। ਪਰ ਗਰਮੀ ਕਰਕੇ, ਸੂਰਜ ਸ਼ੁੱਕਰ ਦੀ ਯੁਤੀ ਕਰਕੇ ਥੋੜਾ ਕਹਿ ਸਕਦੇ ਹਾਂ ਆਪਾਂ ਸਿਹਤ ਦੀ ਪ੍ਰੋਬਲਮ ਤੁਹਾਡੀ ਹਜੇ ਰਵੇਗੀ 31 ਮਈ ਤੱਕ, ਠੀਕ? ਤਾਂ ਇਸ ਦੇ ਲਈ ਤੁਸੀਂ ਕੀ ਕਰਨਾ ਹੈ ਜੀ? ਗਾਂ ਨੂੰ ਰੋਟੀ ਪਾਉਂਦੇ ਰਹਿਣਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਸ਼ੁੱਕਰ ਜੋ ਤੁਹਾਡੇ ਬਿਜ਼ਨਸ ਕੰਮ ਕਰਦਾ ਮਾਲਕ ਚਲਾ ਗਿਆ ਸੱਤਵੇਂ ਸਥਾਨ ਵਿੱਚ, ਹਨਾ? 12ਵੇਂ ਖਾਨੇ ਦਾ ਮਾਲਕ ਵੀ ਸੱਤਵੇਂ ਸਥਾਨ ਵਿੱਚ ਬੈਠ ਗਿਆ, ਤਾਂ ਕੱਪੜਿਆਂ ਤੇ ਸ਼ਾਪਿੰਗ ਕਰਨ ਦਾ ਮਨ, ਲਗਜ਼ਰੀ ਚੀਜ਼ਾਂ ਤੇ ਖਰਚੇ ਕਰਨ ਦਾ ਮਨ ਔਰ ਸ਼ਾਪਿੰਗ ਕਰਨਾ, ਮੂਵੀ ਦੇਖਣਾ, ਬਸ ਮਨ ਦੀ ਚੰਚਲਤਾ ਜੋ ਹੈ, ਤੁਸੀਂ ਸਮਝੋ ਕਿ ਭੱਜ ਨੱਠ ਤੁਹਾਨੂੰ ਇਹ ਕਰਾਉਂਦੀ ਰਹੇਗੀ, ਤਾਂ ਇਹਨਾਂ ਚੀਜ਼ਾਂ ਤੇ ਖਰਚੇ ਹੁੰਦੇ ਰਹਿਣਗੇ। ਚਲੋ ਕੋਈ ਨਹੀਂ, ਪੈਸੇ ਖਰਚਣ ਨੂੰ ਹੁੰਦੇ ਆ, ਪਰ ਬੁਟੀਕ ਬਿਜ਼ਨਸ ਦਾ ਕੰਮ ਕਰਨ ਵਾਲਿਆਂ ਲਈ, ਲੇਡੀਜ਼ ਨਾਲ ਸੰਬੰਧਿਤ ਕੰਮ ਕਰਨ ਵਾਲਿਆਂ ਲਈ, ਬੁੱਕਸ, ਚੀਜ਼ਾਂ, ਕਿਤਾਬਾਂ ਪੜ੍ਹਨ ਵਾਲੇ, ਕਿਤਾਬਾਂ ਵੇਚਣ ਵਾਲਿਆਂ ਦਾ ਕੰਮ ਕਰਨ ਵਾਲਿਆਂ ਲਈ ਬਹੁਤ ਅੱਛਾ ਹੈ ਮਹੀਨਾ। ਇਹ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਕਾਫੀ ਫਾਇਦਾ ਦੇਣ ਵਾਲਾ ਹੈ। ਨਾਲ ਅਗਰ ਤੁਹਾਡੀ ਸ਼ਾਦੀ ਦੀ ਉਮਰ ਹੈ ਤਾਂ ਤੁਹਾਨੂੰ ਰਿਸ਼ਤਾ ਆਉਣੇ ਵਾਲਾ ਹੈ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਸ਼ੁੱਕਰ ਇਨਕਮ ਦਾ ਮਾਲਕ ਚਲਾ ਗਿਆ ਛੇਵੇਂ ਖਾਨੇ ਵਿੱਚ। ਹੁਣ ਤੁਸੀਂ ਇਨਕਮ ਦੇ ਲਈ, ਇਨਕਮ ਵਧਾਉਣ ਦੇ ਲਈ ਕਰਜ਼ਾ ਜਾਂ ਕੋਈ ਐਡ ਕਰਨੀ ਚਾਹੁੰਦੇ ਹੋ, ਕਰਜ਼ਾ ਲੈਣਾ, ਲੋਨ ਲੈਣਾ ਚਾਹੁੰਦੇ ਹੋ, ਕੋਈ ਹਾਊਸ ਲੋਨ ਜਾਂ ਕੋਈ ਕਹਿ ਸਕਦੇ ਹੋ ਬੈਂਕ ਤੋਂ ਲੋਨ ਲਿਆ ਜਾਵੇ, ਤਾਂ ਉਹਦੇ ਲਈ ਸਿਤਾਰੇ ਤੁਹਾਡੇ ਬਿਲਕੁਲ ਅੱਛੇ ਨੇ। ਬਿਲਕੁਲ ਲੋਨ ਲਿਆ ਜਾਏਗਾ ਤੁਹਾਡਾ, ਬਿਲਕੁਲ ਕੰਮ ਹੋ ਜਾਏਗਾ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ, ਸੁਣੀ ਜਾਏਗੀ ਤੁਹਾਡੀ। ਬਸ ਸਿਰਫ ਮੋਟਾਪਾ ਥੋੜਾ ਜੋ ਵੱਧ ਰਿਹਾ ਹੈ, ਸਿਰਫ ਥੋੜੀ ਹਾਜ਼ਮੇ ਦੀ ਪ੍ਰੋਬਲਮ ਤੰਗ ਕਰ ਰਹੀ ਹੈ, ਇਹਦੀ ਵਜ੍ਹਾ ਨਾਲ ਥੋੜਾ ਆਪਾਂ ਕਹਿ ਸਕਦੇ ਹਾਂ ਕਿ ਸਰੀਰਕ ਤੌਰ ਤੇ ਥੋੜਾ ਡਾਵਾਂਡੋਲ ਸਥਿਤੀਆਂ ਰਹਿਣਗੀਆਂ, ਠੀਕ ਹੈ? ਤਾਂ ਇਹਦੇ ਲਈ ਤੁਸੀਂ ਕੀ ਕਰਨਾ? ਕੀੜੀਆਂ ਨੂੰ ਸ਼ੱਕਰ ਆਟਾ ਪਹਿਲਾਂ ਵੀ ਦੱਸਿਆ, ਤੇ ਸ਼ੁੱਕਰ ਨੂੰ ਸ਼ੁਭ ਕਰਨ ਲਈ ਕਦੇ-ਕਦੇ ਜਵਾਰ ਲੈ ਕੇ ਗਾਂ ਨੂੰ ਖਿਲਾਉਂਦੇ ਰਹੋ। ਕੈਪਰੀਕੌਨ ਯਾਨੀ ਮਕਰ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਜੋ ਹੈ ਤੁਹਾਡੀ ਸਰਕਾਰ ਦਾ ਮਾਲਕ ਹੈ, ਤੁਹਾਡੀ ਸੋਚ ਸਥਾਨ ਵਿੱਚ ਬੈਠ ਗਿਆ।
ਦੂਸਰਾ, ਜੋ ਸ਼ੁੱਕਰ ਤੁਹਾਡਾ ਮਿੱਤਰ ਹੀ ਹੈ, ਪਰ ਹਜੇ 8ਵੇਂ ਖਾਨੇ ਦੇ ਮਾਲਕ ਸੂਰਜ ਨਾਲ ਜਦੋਂ ਤੱਕ ਬੈਠਾ ਹੈ ਤਾਂ ਸਥਿਤੀਆਂ ਸਾਡੇ ਅਨੁਸਾਰ ਨਹੀਂ ਹੋ ਰਹੀਆਂ, ਕੰਮ ਰੁਕ ਰੁਕ ਕੇ ਹੋ ਰਿਹਾ, ਪਰੇਸ਼ਾਨੀ ਸਾਡੇ ਦਿਮਾਗ ਤੇ ਥੋੜੀ ਹਾਵੀ ਰਹਿ ਸਕਦੀ ਹੈ ਮਕਰ ਰਾਸ਼ੀ ਵਾਲਿਆਂ ਦੇ ਲਈ। ਤਾਂ ਕੀ ਕਰਨਾ ਮਕਰ ਰਾਸ਼ੀ ਵਾਲਿਆਂ ਨੇ ਸੂਰਜ ਸ਼ੁੱਕਰ ਦੀ ਯੁਤੀ ਨੂੰ ਸ਼ੁਭ ਕਰਨ ਦੇ ਲਈ? ਇੱਕ ਤਾਂ ਕਾਂਸੀ ਦੇ ਗਲਾਸ 'ਚ ਪਾਣੀ ਪੀਣਾ ਜਾਂ ਕਾਂਸੀ ਦੇ ਭਾਂਡੇ ਵਰਤਣੇ ਸ਼ੁਰੂ ਕਰੋ ਤੁਸੀਂ। ਦੂਸਰਾ, ਸ਼ੁੱਕਰ ਪੰਜਵੇਂ ਸਥਾਨ ਵਿੱਚ ਹੈ, ਲਿਕੁਇਡ ਚੀਜ਼ਾਂ ਦਾ ਸੇਵਨ ਜ਼ਿਆਦਾ ਕਰੋ, ਖੂਬ ਸਾਰਾ ਪਾਣੀ ਪੀਓ। ਬਾਕੀ ਅਗਰ ਤੁਸੀਂ ਆਪਣੇ ਜੀਵਨ ਸਾਥੀ ਨਾਲ ਸੰਬੰਧ ਸੁਧਾਰ ਕੇ ਰੱਖਦੇ ਹੋ ਤਾਂ ਜ਼ਿਆਦਾ ਚੰਗੇ ਨਤੀਜੇ ਤੁਹਾਨੂੰ ਮਿਲ ਸਕਦੇ ਆ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਕੁੰਭ ਰਾਸ਼ੀ ਵਾਲਿਆਂ ਦੇ ਲਈ ਚਲਾ ਗਿਆ ਚੌਥੇ ਸਥਾਨ ਵਿੱਚ, ਤਾਂ ਇਹ ਤੁਹਾਨੂੰ ਵਾਹਨ ਸੁੱਖ ਦੇਗਾ, ਗੱਡੀ ਸੁੱਖ ਦੇਗਾ, ਸਾਰੇ ਤਰ੍ਹਾਂ ਦੇ ਸੁੱਖਾਂ ਵਿੱਚ ਵਾਧਾ ਹੀ ਹੋਵੇਗਾ। ਮਾਤਾ ਦੀ ਸਿਹਤ ਠੀਕ ਹੁੰਦੀ ਜਾਏਗੀ। ਸ਼ੁੱਕਰ ਤੁਹਾਡਾ ਮਿੱਤਰ ਹੀ ਹੈ, ਕਿਸਮਤ ਦਾ ਮਾਲਕ ਹੈ, ਜੋ ਤੁਹਾਨੂੰ ਲੰਬੀ ਜਾਂ ਛੋਟੀ ਯਾਤਰਾ ਸੋਚ ਧਾਰਮਿਕ ਦੇਗਾ ਤੇ ਕੋਈ ਸੰਦ ਵਗੈਰਾ ਘਰ ਦੇ ਯੂਜ਼ ਕਰਨ ਲਈ, ਕੋਈ ਏਸੀ ਜਿੱਦਾਂ ਆਪਾਂ ਲੈਂਦੇ ਆ ਹਨਾ, ਟਰੈਕਟਰ ਲੈ ਲਿਆ, ਗੱਡੀ ਲੈ ਲਈ, ਟਰੱਕ ਲੈ ਲਿਆ, ਜੋ ਮਰਜ਼ੀ ਤੁਸੀਂ ਆਪਣੇ ਕੰਮ ਕਾਰ ਲਈ ਕੁਝ ਲੈਣਾ ਤਾਂ ਬਿਲਕੁਲ ਸਮਾਂ ਬੈਸਟ ਹੈ, ਲੈ ਲਓ ਜੀ, ਲਿਆ ਜਾਏਗਾ। ਤੇ ਹੋਰ ਕੁਝ ਜ਼ਿਆਦਾ ਇਹਦੇ ਲਈ ਉਪਾਅ ਕਰਨ ਦੀ ਲੋੜ ਨਹੀਂ ਹੈ, ਬਸ ਇੰਤਜ਼ਾਰ ਕਰੋ ਕਿ ਬੁੱਧ ਨਾਲ ਆ ਜਾਵੇ ਤਾਂ ਹੋਰ ਵੀ ਸ਼ੁਭ ਹੋ ਜਾਵੇ। ਪਾਈਸਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਦਾ ਰਾਸ਼ੀ ਪਰਿਵਰਤਨ, ਸ਼ੁੱਕਰ ਤੁਹਾਡੇ 8ਵੇਂ ਖਾਨੇ ਦਾ ਮਾਲਕ ਚਲਾ ਗਿਆ ਤੀਜੇ ਖਾਨੇ ਵਿੱਚ, ਭਾਵੇਂ ਆਪਣੇ ਘਰ 'ਚ ਗਿਆ ਏ ਪਰ ਹੈ ਤੇ ਅਸ਼ਟਮੇਸ਼ ਨਾ, ਤਾਂ ਇਸ ਕਰਕੇ ਇੱਥੇ ਬਹਿ ਕੇ ਥੋੜਾ ਜਿਹਾ ਨੁਕਸਾਨ ਕਰੇਗਾ ਔਰਤਾਂ ਵੱਲੋਂ, ਕੋਈ ਐਲੀਗੇਸ਼ਨ ਤੋਹਮਤ ਲੱਗ ਸਕਦੀ ਹੈ। ਰਾਜਨੀਤੀ ਚੋਂ ਤੁਸੀਂ ਤਾਂ ਕਾਫੀ ਉਂਗਲੀਆਂ ਤੁਹਾਡੇ ਵੱਲ ਖੜੀਆਂ ਹੋ ਸਕਦੀਆਂ ਨੇ। ਤੇ ਦੂਜੀ ਗੱਲ ਸਭ ਤੋਂ ਜ਼ਰੂਰੀ ਜੋ ਤੁਹਾਡੀ ਇਹ ਆ ਕਿ ਆਪਣੀ ਪਤਨੀ ਦੀ ਸਲਾਹ ਨਾਲ ਚੱਲਦੇ ਹੋ ਤੁਸੀਂ ਜਾਂ ਪਤੀ ਪਤਨੀ ਇੱਕ ਦੂਜੇ ਦੀ ਸਲਾਹ ਨਾਲ ਚੱਲਦੇ ਆ ਤਾਂ ਸਮਝੋ ਤਰੱਕੀਆਂ ਦੇ ਰਸਤੇ ਜ਼ਿਆਦਾ ਖੁੱਲਣ ਵਾਲੇ ਆ। ਨਾਲ ਹੀ ਛੋਟੇ ਵੱਡੇ ਭਾਈ ਭੈਣ ਨਾਲ ਬਿਲਕੁਲ ਸੰਬੰਧ ਨਹੀਂ ਵਿਗਾੜਨੇ। ਉਹ ਕਹਿੰਦੇ ਆ ਨਾ, ਘਰ ਦਾ ਭੇਤੀ ਲੰਕਾ ਢਾਏ, ਉਹ ਵਾਲੀ ਗੱਲ ਹੋਣ ਵਾਲੀ ਆ ਕਿ ਤੁਹਾਡੇ ਆਪਣੇ ਹੀ ਲੱਗੇਗਾ ਕਿ ਮੇਰਾ ਆਪਣਾ ਨੁਕਸਾਨ ਕਰਨ ਵਾਲੇ ਆ, ਤਾਂ ਇੱਕ ਅਜੀਬ ਜਿਹਾ ਡਰ ਬੈਠਣ ਵਾਲਾ। ਇੰਤਜ਼ਾਰ ਕਰੋ ਜਦੋਂ ਤੱਕ ਬੁੱਧ ਸੂਰਜ ਨਾਲ ਨਹੀਂ ਚੱਲ ਜਾਂਦਾ, ਮੰਗਲ ਨੇਕ ਹੋ ਜਾਏਗਾ, ਮੰਗਲ ਲਗਨ ਤੋਂ ਮੇਸ਼ ਚ ਉਸ ਤੋਂ ਬਾਅਦ ਜਾਏਗਾ ਤੇ ਫਿਰ ਜੂਨ ਚ ਜਾ ਕੇ ਸਾਰੀਆਂ ਸਥਿਤੀਆਂ ਸਹੀ ਹੋ ਜਾਣਗੀਆਂ। ਤਾਂ ਉਦੋਂ ਤੱਕ ਕੀ ਕਰਨਾ ਹੈ ਜੀ? ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਕੰਨਾਂ ਪਿੱਛੇ ਇੱਤਰ ਲਗਾਉਂਦੇ ਰਹਿਣਾ ਹੈ ਤੇ ਦੂਜਾ ਹਲਕਾ ਜਿਹਾ ਲੈਮਨ ਕਲਰ ਦਾ ਰੁਮਾਲ ਵਿੱਚ ਹਲਕੀ ਜਿਹੀ ਚੰਦਨ ਦੀ ਲੱਕੜ ਪਾ ਕੇ ਆਪਣੇ ਕੋਲ ਰੱਖ ਲੈਣਾ ਹੈ, ਸਭ ਸ਼ੁਭ ਫਲ ਦੇਣਾ ਸ਼ੁਰੂ ਕਰ ਦੇਵੇਗੇ ਗ੍ਰਹਿਾਂ ਦੀਆਂ ਯੁਤੀਆਂ। ਇਹ ਸੀ ਜੀ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਜੋ ਅੱਜ ਹੋ ਰਿਹਾ ਹੈ ਜਾਂ 12 ਰਾਸ਼ੀਆਂ 'ਚ ਕੀ ਫਲ ਕਰੇਗਾ। ਤੇ ਹੁਣ ਸੁਣੋ, ਸ਼ੁੱਕਰ ਆਪਣੇ ਘਰ ਵਿੱਚ ਸੰਗਰਾਂਦ ਤੱਕ ਯਾਨੀ 16 ਜੂਨ ਤੱਕ ਸੂਰਜ ਨਾਲ ਯੁਤੀ ਬਣਾਏਗਾ ਤੇ 12 ਜੂਨ ਤੋਂ ਵੈਸੇ ਵੀ ਇਹਨੇ ਮੈਨੂੰ ਲੱਗਦਾ ਚੇਂਜ ਹੋ ਜਾਣਾ ਤੇ 16 ਜੂਨ 'ਚ ਜਾ ਕੇ ਚੇਂਜ ਹੋਣਾ ਸੂਰਜ ਨੇ, ਹਨਾ। ਇਹਨੇ ਚਲੇ ਜਾਣਾ ਜੀ ਤਕਰੀਬਨ 12 ਜੂਨ ਨੂੰ, 12 ਜੂਨ ਨੂੰ ਯਾਨੀ ਕਿ ਪੂਰਾ ਮਹੀਨਾ ਮੰਨ ਲਓ ਸੂਰਜ ਸ਼ੁੱਕਰ ਦੀ ਯੁਤੀ ਬਣਨ ਵਾਲੀ ਹੈ ਤੇ ਮਿਥੁਨ 'ਚ ਜਾਏਗਾ। ਤੇ ਜੋ ਸੂਰਜ ਹੈ ਉਹ ਤੇ ਆਪਾਂ ਨੂੰ ਪਤਾ ਹੀ ਹੈ ਸੰਗਰਾਂਦ ਨੂੰ ਹੀ ਰਾਸ਼ੀ ਪਰਿਵਰਤਨ ਕਰਦਾ ਹੈ, ਹਨਾ। ਤਾਂ ਸੂਰਜ ਜਾਏਗਾ 14 ਜੂਨ ਨੂੰ।
ਇਹ 12 ਜੂਨ ਨੂੰ ਚਲੇ ਜਾਏਗਾ ਮਿਥੁਨ ਰਾਸ਼ੀ ਵਿੱਚ। ਤਾਂ ਇਸ ਕਰਕੇ ਫਿਰ ਸੂਰਜ ਸ਼ੁੱਕਰ ਦੀ ਜੁਤੀ ਬਣੇਗੀ ਤੇ ਜੋ ਬੁੱਧ ਜਦੋਂ ਨਾਲ ਚਲੇ ਜਾਂਦੇ ਤਾਂ ਸਾਰੀਆਂ ਚੀਜ਼ਾਂ ਨੇਕ ਹੋ ਜਾਣਗੀਆਂ। ਤਾਂ ਉਹਦੇ ਲਈ ਤੁਸੀਂ ਪੂਰਾ ਮਹੀਨਾ ਕੀ ਕਰਨਾ ਜੀ? ਸੂਰਜ ਸ਼ੁੱਕਰ ਦੇ ਫਲ ਨੂੰ ਸ਼ੁਭ ਕਰਨ ਦੇ ਲਈ ਆਪਣੇ ਘਰ ਵਿੱਚ ਜਾਂ ਬਾਹਰ ਪੇੜ ਪੌਦੇ ਨੂੰ ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਪਾਉਂਦੇ ਰਹੋ, ਕਾਂਸੀ ਦੇ ਬਰਤਨ 'ਚ ਖਾਣਾ ਖਾਂਦੇ ਰਹੋ, ਦਹੀਂ ਮਲ ਕੇ ਨਹਾਉਂਦੇ ਰਹੋ, ਧੁੱਪ 'ਚ ਸਿਰ ਢੱਕ ਕੇ ਰੱਖੋ, ਸਭ ਤਰ੍ਹਾਂ ਦੇ ਸ਼ੁਭ ਫਲ ਤੁਹਾਨੂੰ ਮਿਲ ਜਾਣਗੇ। ਨਹੀਂ ਤਾਂ ਸੂਰਜ ਸ਼ੁੱਕਰ ਦੇ ਫਲ ਨੂੰ ਜਲਾ ਦੇਗਾ। ਸ਼ੁੱਕਰ ਧਰਤੀ ਹੈ, ਸ਼ੁੱਕਰ ਸਾਡੇ ਸਰੀਰ ਦਾ ਕਾਰਕ ਹੈ, ਸ਼ੁੱਕਰ ਸਾਡੇ ਲਗਜ਼ਰੀ ਲਾਈਫ ਦਾ ਕਾਰਕ ਹੈ। ਸੂਰਜ ਦੀ ਤਪਸ਼ ਨੂੰ ਨਹੀਂ ਸਹਾਰ ਸਕਦਾ ਸ਼ੁੱਕਰ ਦਾ ਫੁੱਲ। ਇਸ ਕਰਕੇ ਜਦੋਂ ਤੱਕ ਬੁੱਧ ਨਾਲ ਨਹੀਂ ਆ ਜਾਂਦਾ, ਬੁੱਧ ਜੋ ਹੈ ਇਹ ਹਰੀ ਪ੍ਰਕਿਰਤੀ ਹੈ, ਤਾਂ ਇਹ ਥੋੜਾ ਜਿਹਾ ਸ਼ੁਭ ਕਰੇਗਾ ਆ ਕੇ, ਪਰ ਫਿਰ ਅੱਗੇ ਜਾ ਕੇ ਜਾਨੀ ਇਹ ਗ੍ਰਹਿਾਂ ਦੀਆਂ ਜੁੱਤੀਆਂ ਤੇ ਆਪਾਂ ਨੂੰ ਐਨਵਾਇਰਮੈਂਟ ਦਾ ਪਤਾ ਚੱਲ ਹੀ ਰਿਹਾ ਆਲੇ ਦੁਆਲੇ ਕੀ ਹਾਲਾਤ ਹੋਣ ਵਾਲੇ ਆ। ਤਾਂ ਬਚਾਅ 'ਚ ਹੀ ਬਚਾਅ ਏ, ਤਾਂ ਦਹੀਂ ਮਲ ਕੇ ਨਹਾਓ, ਖੂਬ ਸਾਰੀ ਲੱਸੀ ਪੀਓ, ਲੱਸੀ ਸ਼ੁੱਕਰ ਚੰਦਰ ਦੀ ਆ, ਹਨਾ, ਤੇ ਸੂਰਜ ਦਾ ਨਮਕ ਵਿੱਚ ਪਾ ਕੇ ਪੀ ਲਓ, ਹੋਰ ਅੱਛਾ ਹੋ ਜਾਏਗਾ, ਹਾਜ਼ਮਾ ਠੀਕ ਰਹੇਗਾ, ਸਰੀਰ ਠੀਕ ਰਹੇਗੀ, ਸਕਿਨ ਠੀਕ ਰਹੇਗੀ। ਇਹ ਲੌਜਿਕ ਆ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।